ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਮੱਝ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਈ ਵੀਡੀਓ ਬਣਾ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਬਾਈ ਕੋਲੇ ਦੋ ਹੀ ਪਸ਼ੂ ਆ ਬਾਈ। ਇਹ ਵੀ ਮੱਝ ਜਿਹੜੀ ਵਿਕਰੀ ਲਈ ਇਹ ਵੀ ਫੁੱਲ ਚੰਗੀ ਆ ਤੇ ਆਹ ਝੋਟੀ ਬਾਈ ਚੰਗੀ ਰੱਖਦਾ। ਨਾਲੇ ਬਾਈ ਕਹਿੰਦਾ ਸੂਈ ਨੂੰ ਤਿੰਨ ਮਹੀਨੇ ਹੋ ਗਏ ਨੂੰ, ਚਾਰ ਮਹੀਨੇ ਹੋ ਗਏ।
ਚਾਰ ਮਹੀਨੇ ਹੋ ਗਏ ਜੀ,
ਹੁਣ ਦੁੱਧ ਕਿੰਨਾ ਹੈ ਥੱਲੇ?
ਸੋਲਾਂ ਕਿਲੋ ਦੁੱਧ ਤਿਆਰ ਆ ਜੀ।
ਸੋਲਾਂ ਕਿਲੋ ਬਾਈ ਕਹਿੰਦਾ ਦੁੱਧ ਨੈਟ ਹੁਣ ਜਿਹੜਾ ਤਿਆਰ ਆ ਬਾਈ। ਦੋਨੇ ਮੱਝਾਂ ਬਾਈ ਕੋਲੇ ਚੰਗੀਆਂ ਨੇ। ਕਿਹੜਾ ਸੂਆ ਸੂੰਦੀ ਹੈ ਜੀ ਇਹ?
ਤੀਜਾ ਸੂਆ ਸੂੰਦੇ ਜੀ।
ਤੀਜਾ ਸੂਆ। ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਦਿਨ ਸੱਤ ਜਾਂ ਅੱਠ ਲੈ ਜੂ ਜੀ ਬਸ।
ਸੱਤ ਤੋਂ ਅੱਠ ਦਿਨ।
ਗਈ ਹੱਥ ਦਸ ਦਸ ਦਿਨ ਲੈ ਜੂ, ਜੇ ਇੱਕ ਦੋ ਦਿਨ ਵੱਧ ਵੀ ਲੈ ਸਕਦੀ ਹੈ।
ਹਾਂ, ਇੱਕ ਦੋ ਦਿਨ ਉੱਤੇ ਲੈ ਜਾ ਸਕਦੀ ਹੈ।
ਹਾਂਜੀ,
ਗਈ ਹੱਦ ਬਾਈ ਕਹਿੰਦਾ ਦਸ ਦਿਨ ਲੈ ਜੂਗੀ। ਕੱਦ ਫੁੱਲ ਆ, ਰਾਜੀ ਫੁੱਲ ਆ, ਆਰਡਰ ਕਮਾਲ ਦਾ, ਪੀੜੀ ਦੇ ਪਾਵੇ ਵਰਗੇ ਥਣ, ਕੱਲਾ ਕੱਲਾ ਥਣ, ਚਾਰੇ ਥਣ ਵਿੱਥੀ ਤੇ ਲੈ, ਕਿਆ ਬਾਤ ਆ। ਗੁੱਲੇ ਵਾਲਾ ਮੁੱਠੀ ਵਾਲਾ ਥਣ ਲੱਗਿਆ ਤੇ ਨਾੜਾ ਨੂੜਾ ਕਰਮ ਵਾਲੀ ਦੇ ਫੁੱਲ ਚੰਗੀਆਂ ਬਾਈ। ਕਿੰਨਾ ਦੁੱਧ ਚੋਇਆ ਬਾਈ ਪਿਛਲੇ ਸੂਏ?
ਦੁੱਧ ਅਠਾਰਾਂ ਕਿਲੋ ਚੋਇਆ ਵੀਰੇ।
ਅਠਾਰਾਂ ਲੀਟਰ ਚੋਇਆ।
ਹਾਂ,
ਫੇਸ ਬੜਾ ਪਿਆਰਾ ਬਈ, ਸਿੰਗ ਵੀ ਜਮਾ ਨਾਲ ਹੀ ਮੋੜਿਆ ਵਾ। ਅਠਾਰਾਂ ਲੀਟਰ ਦੁੱਧ ਬਾਈ ਕਹਿੰਦਾ ਪਿਛਲੇ ਸੂਏ ਚੋਇਆ ਗਿਆ। ਕਹਿਣ ਦੀ ਗੱਲ ਨਹੀਂ ਹਨਾ, ਚੋਇਆ ਗਾ।
ਨਾ ਕਹਿਣ ਦੀ ਗੱਲ ਕੋਈ, ਤੋਲ ਕੇ ਦੇ ਦਾਂਗੇ ਵੀਰੇ।
ਹੂੰ ਠੀਕ ਆ, ਤੋਲ ਕੇ ਬਾਈ ਕਹਿੰਦਾ ਦੇ ਦਾਂਗੇ।
ਜਦੋਂ ਪੰਜ ਛੇ ਦਿਨ ਹੋਏ ਸੂਈ ਨੂੰ, ਤੋਲ ਕੇ ਦੇ ਦਾਂਗੇ ਅਠਾਰਾਂ ਕਿਲੋ।
ਬਾਈ ਕਹਿੰਦਾ ਚਾਹੇ ਤੋਲ ਕੇ ਲੈ ਜਾਏ, ਕੋਈ ਚੱਕਰ ਨਹੀਂ ਬਈ।
ਹਾਂ ਹਾਂ,
ਆਰਡਰ ਬੜਾ ਕਮਾਲ ਦਾ ਕਰਮ ਵਾਲੀ ਦਾ, ਕੱਲਾ ਕੱਲਾ ਥਣ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ ਮੁੱਠੀ ਵਾਲਾ ਥਣ।
ਬਸ।
ਆਰਡਰ ਬਈ ਗਾਵਾਂ ਵਰਗਾ ਲੇਵਾ ਕਰਮ ਵਾਲੀ ਦੇ ਲੱਗਿਆ ਗਾ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਬਜਰੰਗੀ ਸੀਮਣ ਤੋਂ ਗੱਭਣਾ ਹਨਾ ਬਾਈ?
ਹਾਂ, ਬਜਰੰਗੀ ਸੀ ਬਿੰਤੂ ਜੀ।
ਠੀਕ ਆ। ਅੱਗੇ ਬਾਈ ਬਜਰੰਗੀ ਚੰਗੇ ਸੀਮਣ ਤੋਂ ਕਰਮ ਵਾਲੀ ਗੱਭਣ, ਕੱਦ ਫੁੱਲ ਆ, ਰਾਜੀ ਫੁੱਲ ਆ, ਸਿੰਗ ਬਹੁਤ ਚੰਗਾ, ਜਮਾ ਨੇੜੋਂ ਮੋੜਿਆ ਵਾ, ਫੇਸ ਬੜਾ ਪਿਆਰਾ ਕਰਮ ਵਾਲੀ ਦਾ। ਲਿਆ ਬਾਈ ਬਾਹਰ ਕੱਢ ਲੈਣੇ, ਤੋਰ ਕੇ ਦਿਖਾ ਦੇ।
ਆ ਵੇ
ਫੇਸ ਦੇਖੋ, ਸਿੰਗ ਸੁੰਗ ਬਹੁਤ ਚੰਗਾ ਬਾਈ। ਕੱਚੀ ਆ ਬਸ, ਪੰਜ ਸੱਤ ਦਿਨ ਲੈਂਦੀ ਆ, ਉਹਦੇ ਨਾਲ ਆਰਡਰ ਹੋਰ ਵੀ ਸੋਹਣਾ ਤਿਆਰ ਕਰ ਲਓ।
ਆ ਜਾ,
ਫੇਸ ਬੜਾ ਪਿਆਰਾ।
ਇਹਨੂੰ ਛੱਡ ਦੇ ਪਰੇ, ਚੱਲ ਬਾਹਰ ਕੱਢ ਦੇ।
ਮੁੱਲ ਕੀ ਆ ਬਾਈ ਇਹਦਾ? ਫੋਨ ਤੇ ਹੋ ਜਾਊਗਾ?
ਮੁੱਲ ਵੀਰੇ ਫੋਨ ਤੇ ਕਰ ਦਾਂਗੇ, ਜੇ ਮੂੰਹ ਕਰਾਉਣਾ ਕਰਾ ਲਓ, ਫੋਨ ਤੇ ਕਰ ਦਿੰਦੇ ਆ।
ਕੋਈ ਨਹੀਂ, ਫੋਨ ਤੇ ਕਰ ਜਾਇਜ਼ ਹੀ ਹੋਊਗਾ ਨਾ? ਠੀਕ ਆ। ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਜਿਹੜਾ ਮੱਝ ਦੇ ਹਿਸਾਬ ਨਾਲ ਜਾਇਜ਼ ਹੀ ਹੋਊਗਾ। ਰਾਜੀ ਰੂਜੀ ਫੁੱਲ ਆ ਬਾਈ, ਤੇ ਜਿਵੇਂ ਆਪਾਂ ਕਹਿ ਦਈਏ ਵੀ ਉੱਤੇ ਚਾਹੇ ਪੰਜਾ ਡਾਲ, ਇੰਨੀ ਰਾਜੀ ਆ। ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ। ਚੰਗੀ ਆ ਮੱਝ, ਸੁਨੱਖੀ ਆ, ਬਾਈ ਦੇ ਘਰ ਦੀ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ। ਆਰਡਰ ਦੇਖੋ ਬਾਈ, ਆਰਡਰ ਬੜਾ ਕਮਾਲ ਦਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨਾਲ ਆਰਡਰ ਆ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲਓ। ਲੇਵਾ ਕਮਾਲ ਆ, ਦੇਖੋ ਗਾਵਾਂ ਵਰਗਾ ਲੇਵਾ ਬਾਈ ਲੈਂਦੀ ਆ। ਬਾਈ ਕਹਿੰਦਾ ਦਸ ਦਿਨ ਵੀ ਲਿਜਾ ਸਕਦੀ ਆ, ਉਹਦੇ ਨਾਲ ਆਰਡਰ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ ਲਓ। ਮੋੜ ਲਿਆ ਬਾਈ।
ਤੋਰਾ ਤਾਰਾ ਕਮਾਲ ਆ ਬਾਈ, ਚੰਗੀ ਆ ਮੱਝ, ਠੰਡੀ ਸੀਲ ਆ, ਬਾਈ ਦੇ ਘਰ ਦੀ ਮੱਝ, ਘਰੇ ਬਾਈ ਨੇ ਕੋਈ ਕੋਈ ਵਪਾਰ ਦਾ ਕੰਮ ਨਹੀਂ ਬਾਈ। ਬਾਈ ਠੀਕ ਆ, ਨਾਮ ਤੇ ਐਡਰੈਸ ਬੋਲ ਦੋ।
ਕੋਈ ਆਪਣਾ ਵਪਾਰ ਦਾ ਕੰਮ ਨਹੀਂ ਵੀਰੇ। ਨਾਮ ਮੇਰਾ ਕਾਲਾ ਖੱਤਰੀ, ਪਿੰਡ ਉਗੋਕੇ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਹੂੰ ਹੂੰ ਜ਼ਿਲ੍ਹਾ? ਜ਼ਿਲ੍ਹਾ ਬਰਨਾਲਾ, ਨੇੜੇ ਪਿੰਡ ਬਾਈ?
ਜਿਹੜੇ ਪਿੰਡ ਪੱਖੋ ਕੈਂਚੀਆਂ ਜੀ।
ਪੱਖੋ ਕੈਂਚੀਆਂ ਦੇ ਤਪਾ ਮੰਡੀ ਹੈ ਨਾ?
ਹਾਂ, ਤਿੰਨ ਕਿਲੋਮੀਟਰ ਪੱਖੋ ਕੈਂਚੀਆਂ।
ਪੱਖੋ ਕੈਂਚੀਆਂ ਤੋਂ ਤਪੇ ਨੂੰ ਜਾਣਾ ਹੋਵੇ, ਉਹ ਰੋਡ ਦੇ ਬਿਲਕੁਲ ਉੱਪਰ ਹੀ ਆ ਬਈ, ਪਿੰਡ ਉਗੋਕੇ ਆ। ਤੇ ਤੋਰਾ ਤਾਰਾ ਕਮਾਲ ਆ ਮੱਝ ਦਾ।
ਸਤਾਨਵੇਂ ਸੱਤ ਛਿਆਨਵੇਂ
ਸਤਾਨਵੇਂ ਸੱਤ ਛਿਆਨਵੇਂ ਉਣੰਜਾ ਜ਼ੀਰੋ ਅੱਸੀ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਬਈ।
ਉਣੰਜਾ ਜ਼ੀਰੋ ਅੱਸੀ।
ਚੰਗੀ ਆ ਬਈ ਮੱਝ, ਤੇ ਕਿਸੇ ਵੀਰ ਨੂੰ ਮੱਝ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।